ਮੱਕੇ ਦੇ ਕਾਜ਼ੀ ਰੁਕਨਦੀਨ ਨਾਲ ਸ਼੍ਰੀ ਗੁਰੂ ਨਾਨਕ ਦੇਵ ਦੇ ਹੋਏ ਬਚਨ ਸੁਣੋ।
ਕਰਨੀ ਨਾਮਾ ਜੋ ਮੱਕੇ ਵਿੱਚ ਕਾਜ਼ੀ ਰੁਕਨਦੀਨ ਨਾਲ ਹੋਇਆ, ਨਾਨਕ ਆਖੇ ਰੁਕਨਦੀਨ ਸੱਚਾ ਸੁਣੋ ਜਵਾਬ, ਪੜ੍ਹੇ ਸੁਣੇ ਜੋ ਪ੍ਰੀਤ ਕਰ ਛੂਟੇ ਸਭ ਅਜਾਬ। ਦਸਵਾਂ ਜਾਮਾ ਪਹਿਨ ਕਰ ਬੈਠੂੰ ਪੁਰ ਕਰਤਾਰ, ਪਾਤਸ਼ਾਹ ਔਰੰਗਜ਼ੇਬ ਸਿਉ ਜੁੱਧ ਕਰੂੰ ਬਹੁ ਬਾਰ। ਟੁਕ ਬਲ ਆਪਣਾ ਦੇ ਕੇ ਭੇਜ ਦਿਆਂਗਾ ਸਿੰਘ, ਦੇਖ ਉਹਨਾਂ ਨੂੰ ਬੋਲਸੀ ਪਾਤਸ਼ਾਹ ਔਰੰਗ। ਦੇਖ ਉਹਨਾਂ ਵੱਲ ਘਟਸੀ, ਭੂਲ ਗਏ ਉਹਨੇ ਫੰਦ, ਆਗੇ ਪੈਦਾ ਕਿਉਂ ਕੀਓ, ਭਲਾ ਨਾ ਕੀਓ ਗੋਬਿੰਦ। ਅਲੋਪ ਹੋਵਾਂਗਾ ਰਾਜ ਦੇ ਮਨ ਥਾਪੂੰ ਗੋਬਿੰਦ, ਬਚਨ ਪਾਲ ਨਹੀਂ ਸਕੇਂਗੇ, ਬਹੁਤ ਪੜੇਗੋ ਜੰਗ। ਫੇਰ ਕਰੂਗਾ ਖਾਲਸਾ, ਫੇਰ ਕਰੂਗਾ ਖਾਲਸਾ ਵਸੇ ਵਿੱਚ ਪੰਜਾਬ, ਵਰਨ ਚਾਰ ਕਾ ਏਕ ਰੂਪ ਦੇਹ ਕਰੂੰ ਮੈਂ ਆਪ। ਮਾਝੇ ਵਿੱਚ ਹੋਸਨੀ ਲੂਟੇਂਗੇ ਲਾਹੌਰ, ਪੋਠੋਹਾਰ ਕੋ ਸੋਧ ਕੇ ਲੇਵੇਂਗੇ ਪਸੌਰ। ਚੌਂਕੀ ਅਟਕ ਬਹਾਲ ਕੇ ਫਿਰ ਲੇਵੇਂ ਖੈਬਰ ਤੰਗ, ਜਲਾਲਾਬਾਦ ਕੋ ਜੀਤ ਕੇ ਕਾਬਲ ਹੋਸੀ ਜੰਗ। ਕਾਬਲ ਰਾਜ ਬਹਾਲ ਕੇ ਗਜਨੀ ਕੋ ਫਿਰ ਲੇ, ਮੁਲਕ ਹਜ਼ਾਰਾਂ ਸਾਧ ਕੇ ਕੰਧਾਰ ਕੂਚ ਕਰੇ। ਬਲਖ ਬੁਖਾਰਾ ਬਗਦਾਦ ਕੋ ਫਿਰ ਲੇਵੇਂ ਮਸਤ ਬਲੋਚ, ਇਨ ਮੁਲਖਨ ਕੋ ਸਾਧ ਕੇ ਜ਼ਬਤ ਹੋਵੇਂਗੇ ਸਭ ਲੋਕ। ਮੱਕਾ ਮਦੀਨਾ ਰੂਮ ਕੋ ਮਰਹੱਟਾ ਭੀਲ ਫਰੰਗ, ਦੱਖਣ ਪੂਰਬ ਹਿੰਦ ਕੋ ਜੀਤ ਕਰੇਂਗੇ ਜੰਗ।